ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ BJP ਲੀਡਰ ਦੇ ਘਰ ਜਿਹੜਾ ਆ ਗ੍ਰਨੇਡ ਹਮਲਾ ਕੀਤਾ ਗਿਆ, ਜਿਸ ਤੋਂ ਜਿਸ ਨੂੰ ਜਿਹੜਾ ਆ ਡਰਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਤੋਂ ਪਹਿਲਾਂ ਵੀ ਜਿਹੜੇ ਆ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਸੀਗਾ ਅ, ਜਿਹੜੇ ਆ ਗ੍ਰਨੇਡ ਹਮਲੇ ਕੀਤੇ ਗਏ ਸੀਗੇ। ਦੱਸ ਦਈਏ ਕਿ ਜਲੰਧਰ ਦੇ ਮਨੋਰੰਜਨ ਕਾਲੀਆ ਜਿਹੜੇ ਆ BJP ਦੇ ਲੀਡਰ ਸੀਗੇ, ਦੇਰ ਰਾਤ ਜਿਹੜਾ ਉਹਨਾਂ ਦੇ ਘਰ ਗ੍ਰਨੇਡ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਜਿਹੜੀ ਆ ਜਲੰਧਰ ਦੇ ਸੀਪੀ ਔਰ ਉਹਨਾਂ ਦੀ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚੇ ਨੇ ਔਰ ਅ, ਜਿਹੜੇ ਆ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆ। ਔਰ ਅ, ਦੱਸ ਦਈਏ ਕਿ ਇਸ ਦੇ ਵਿੱਚ ਜਿਹੜਾ ਆ ਘਰ ਦੇ ਅੰਦਰ ਜਿਹੜੀ ਗੱਡੀ ਲੱਗੀ ਸੀਗੀ, ਇਨੋਵਾ ਗੱਡੀ ਸੀਗੀ, ਉਸ ਦੀ ਵੀ ਜਿਹੜੇ ਆ ਸ਼ੀਸ਼ੇ ਟੁੱਟ ਗਏ ਨੇ ਔਰ ਇਹਨਾਂ ਦੇ ਘਰ ਦੇ ਜਿਹੜੇ ਅਲਮੂਨੀਅਮ ਦੇ ਜਿਹੜੇ ਸੀਗੇ ਦਰਵਾਜ਼ੇ ਸੀਗੇ, ਉਹ ਵੀ ਜਿਹੜੇ ਆ ਟੁੱਟ ਗਏ ਨੇ, ਚਕਨਾਚੂਰ ਹੋ ਗਏ ਨੇ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ, ਜਲੰਧਰ ਦੇ BJP ਲੀਡਰ ਮਨੋਰੰਜਨ ਕਾਲੀਆ ਦੇ ਘਰ ਜਿਹੜਾ ਗ੍ਰਨੇਡ ਹਮਲਾ ਕੀਤਾ ਗਿਆ। ਇਸ ਦੀ ਵਧੇਰੀ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਜਲੰਧਰ ਤੋਂ ਸੁਰਿੰਦਰ ਜੁੜ ਚੁੱਕੇ ਨੇ। ਜੀ ਸੁਰਿੰਦਰ, ਜਿਹੜਾ BJP ਲੀਡਰ ਦੇ ਘਰ ਗ੍ਰਨੇਡ ਹਮਲਾ ਕੀਤਾ ਗਿਆ, ਹੁਣ ਤੱਕ ਕੀ ਕੁਝ ਜਾਣਕਾਰੀ ਹੈ?
ਅਹ ਦੇਖੋ ਪਰਮਿੰਦਰ, ਅਹ ਰਾਤ ਕਰੀਬ ਇੱਕ ਤੋਂ ਡੇਢ ਵਜੇ ਦੇ ਵਿਚਕਾਰ ਇਹ ਘਟਨਾ ਵਾਪਰੀ ਹੈ, ਜਦੋਂ ਕਿ ਅਹ, ਇੱਕ ਈ ਰਿਕਸ਼ਾ ਜਿਹੜਾ ਹੈਗਾ ਉਹ ਸ਼ਾਸਤਰੀ ਚੌਕ ਤੋਂ ਡਿਵੀਜ਼ਨ ਨੰਬਰ ਤਿੰਨ ਜਿਹੜਾ ਥਾਣਾ ਹੈਗਾ ਉਧਰਲੇ ਪਾਸੇ ਨੂੰ ਜਾਂਦਾ, ਖਾਲੀ ਹੁੰਦਾ, ਸਿਰਫ ਇੱਕ ਡਰਾਈਵਰ ਹੁੰਦਾ। ਉਸ ਤੋਂ ਬਾਅਦ ਉਧਰਲੀ ਸਾਈਡ ਤੋਂ ਫਿਰ ਉਹ ਵਾਪਸ ਆਉਂਦਾ। ਉਹਦੇ ਵਿੱਚ ਇੱਕ ਸ਼ਖਸ ਹੈ ਜਾਂ ਦੋ ਸ਼ਖਸ ਹੋਰ ਬੈਠੇ ਨੇ, ਪਰ ਇੱਕ ਸ਼ਖਸ ਦਾ ਖੱਬਾ ਹੱਥ ਬਾਹਰ ਨਿਕਲਦਾ ਤੇ ਉਹਦੇ ਵੱਲੋਂ ਗ੍ਰਨੇਡ ਜਿਹੜਾ ਹੈਗਾ ਅਹ ਕਾਲੀਆ ਜੀ ਦੇ ਘਰ ਦੇ ਉੱਤੇ ਸੁੱਟਿਆ ਜਾਂਦਾ ਹੈ। ਪਹਿਲਾਂ ਉਹ ਘੁੰਮਦਾ ਹੈ, ਘੁੰਮ ਕੇ ਜਦੋਂ ਵਿਸਫੋਟ ਹੁੰਦਾ ਹੈ, ਉੱਥੇ ਜਿਹੜੀ ਇਨੋਵਾ ਗੱਡੀ ਖੜੀ ਸੀ ਉਹਦੇ ਉਹ ਨੁਕਸਾਨੀ ਗਈ ਹੈ, ਅੰਦਰ ਇੱਕ ਮੋਟਰਸਾਈਕਲ ਖੜਿਆ ਸੀ ਉਹ ਨੁਕਸਾਨਿਆ ਗਿਆ, ਨਾਲ ਦੀ ਨਾਲ ਜਿਹੜੇ ਐਲੂਮੀਨੀਅਮ ਦੇ ਦਰਵਾਜ਼ੇ ਸੀ ਉਹ ਨੁਕਸਾਨੇ ਗਏ ਆ। ਹੋਰ ਵੀ ਜਿਹੜੀਆਂ ਅ, ਦਰ- ਦਰਵਾਜ਼ੇ ਨੂੰ ਚਟਕਣੀਆਂ ਵਗੈਰਾ ਵਗੈਰਾ ਲੱਗੀਆਂ ਸੀ, ਉਸ ਧਮਾਕੇ ਦੇ ਨਾਲ ਉਹ ਵੀ ਟੁੱਟ ਗਈਆਂ। ਪਹਿਲੀ ਗੱਲ ਤਾਂ ਇਹ ਸਾਹਮਣੇ ਆਈ ਹੈ ਜੋ ਉੱਥੇ ਘਟਨਾਕ੍ਰਮ ਤੇ ਜਾ ਕੇ ਗਰਾਊਂਡ ਜ਼ੀਰੋ ਤੇ ਅਸੀਂ ਦੇਖਿਆ। ਦੂਸਰੀ ਗੱਲ, ਜਦੋਂ ਕਾਲੀਆ ਜੀ ਬਾਹਰ ਆਉਂਦੇ ਨੇ, ਉਹਨਾਂ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਜਦੋਂ ਅ, ਧਮਾਕੇ ਦੀ ਆਵਾਜ਼ ਆਈ ਹੈ, ਸੁੱਤੇ ਪਏ ਸੀਗੇ ਤੇ ਉਹਨਾਂ ਲੱਗਿਆ ਵੀ ਸ਼ਾਇਦ ਹੋ ਸਕਦਾ ਵੀ ਜਿਹੜਾ ਬਾਹਰ ਟਰਾਂਸਫਾਰਮਰ ਲੱਗਿਆ ਅ, ਉਹਦੇ ਵਿੱਚ ਵਿਸਫੋਟ ਹੋਇਆ। ਫਿਰ ਉਹ ਕਹਿੰਦੇ ਹੋ ਸਕਦਾ ਵੀ ਅ, ਜਿਹੜਾ ਅ, ਅਸਮਾਨੀ ਬਿਜਲੀ ਕੜਕਦੀ ਹੈ ਉਹਦੀ ਆਵਾਜ਼ ਹੋਵੇ, ਕਿਉਂਕਿ ਇੱਕ, ਇੱਕ ਵਾਈਬ੍ਰੇਸ਼ਨ ਜਿਹੜੀ ਸੀਗੀ, ਉਹਨਾਂ ਵੱਲੋਂ ਦੱਸਿਆ ਵੀ ਵਾਈਬ੍ਰੇਸ਼ਨ ਦੀ ਅ, ਮਹਿਸੂਸ ਹੋਈ।
ਜੀ।
ਫਿਰ ਜਦੋਂ ਵਿਜੇ ਢਾਬਾ ਜਿਹੜਾ ਲਾਗੇ ਹੈਗਾ ਉੱਥੋਂ ਕਰਮਚਾਰੀ ਨਿਕਲ ਕੇ ਆਉਂਦੇ ਨੇ, ਉਹਨਾਂ ਦੇ ਦਰਵਾਜ਼ੇ ਨੂੰ ਨੌਕ ਕਰਦੇ ਨੇ, ਤਾਂ ਉਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਘਰ ਦੇ ਉੱਤੇ ਅਹ ਜਿਹੜਾ ਗ੍ਰਨੇਡ ਅਟੈਕ ਹੋਇਆ, ਵਿਸਫੋਟ ਹੋਇਆ ਜਿਹੜਾ, ਉਹ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਤੁਰੰਤ ਪ੍ਰਭਾਵ ਨਾਲ ਆਪਣੇ ਗਨਮੈਨ ਨੂੰ ਉਹ ਉਠਾਲਦੇ ਨੇ ਤੇ ਉਸ ਨੂੰ ਥਾਣੇ ਭੇਜਿਆ ਜਾਂਦਾ, ਇਤਲਾਹ ਦਿੱਤੀ ਜਾਂਦੀ ਥਾਣੇ ਦੇ ਵਿੱਚ ਵੀ ਇਸ ਤਰੀਕੇ ਨਾਲ ਘਟਨਾ ਵਾਪਰੀ ਹੈ।
ਕਿ ਮੌਕੇ ਤੇ
ਇੱਥੇ ਸਵਾਲੀਆ ਇੱਥੇ ਇੱਥੇ ਸਵਾਲੀਆ ਨਿਸ਼ਾਨ ਇਹ ਖੜਾ ਹੁੰਦਾ ਕਿ ਮਹਿਜ਼ ਕਾਲੀਆ ਜੀ ਦੇ ਘਰ ਤੋਂ ਥਾਣਾ ਡੇਢ ਸੌ ਤੋਂ ਦੋ ਸੌ ਮੀਟਰ ਤੇ ਹੈ, ਉਹਨਾਂ ਨੂੰ ਪੁਲਿਸ ਕਰਮੀਆਂ ਨੂੰ ਕੁਝ ਨਹੀਂ ਪਤਾ ਲੱਗਦਾ ਵੀ ਸਾਡੇ ਇਲਾਕੇ ਦੇ ਵਿੱਚ ਗ੍ਰਨੇਡ ਅਟੈਕ ਹੋਇਆ।
ਜੀ।
ਦੇਖੋ, ਇੱਕ ਡੇਢ ਵਜੇ ਮੈਂ ਤਾਂ ਸੋ ਰਿਹਾ ਸੀਗਾ ਉਦੋਂ ਤੱਕ, ਤੇ ਲੋਕ ਜਿਹੜੇ ਬਾਹਰ ਸੀਗੇ, ਉਹਨਾਂ ਨੇ ਖੜਕਾਇਆ, ਨੌਕ ਕੀਤਾ ਕਿ ਵੀ ਇਸ ਤਰ੍ਹਾਂ ਬਲਾਸਟ ਹੋਇਆ, ਕਿਉਂਕਿ ਆਵਾਜ਼ ਤਾਂ ਆਈ।
ਹੂੰ ਹੂੰ
ਪਹਿਲਾਂ ਲੱਗਿਆ ਮੈਨੂੰ ਕਿ ਵੀ ਟਰਾਂਸਫਾਰਮਰ ਜਿਹੜਾ ਹੈਗਾ ਇਲੈਕਟ੍ਰਿਸਿਟੀ ਦੇ ਇੱਥੇ ਲੱਗਾ ਹੋਇਆ ਨੇੜੇ ਉਹ, ਕਿਉਂਕਿ ਅਮੂਮਨ ਓਵਰਲੋਡ ਕਾਰਨ ਕਈ ਵਾਰੀ ਉਹ ਬਲਾਸਟ ਹੁੰਦਾ ਹੈ।
ਹੂੰ ਹੂੰ ਹੂੰ
ਤੇ ਫਿਰ ਕਿਉਂਕਿ ਸ- ਨੀਂਦ ਵਿੱਚ ਸੀ ਮੈਂ, ਤੇ ਉਦੋਂ ਫਿਰ ਲੱਗਾ ਕਿ ਸ਼ਾਇਦ ਇਹ ਥੰਡਰ ਦਾ ਹੈ, ਕਿ ਵੀ ਕਲਾਊਡ ਥੰਡਰ ਹੈ।
ਹੂੰ ਹੂੰ
ਤੋ ਫਿਰ ਬਾਅਦ ਚੋਂ ਨੌਕ ਕੀਤਾ, ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦਾ ਬਲਾਸਟ ਹੋਇਆ ਤੇ ਸਾਰੀ ਚੀਜ਼ਾਂ ਜਿਹੜੀਆਂ, ਫਿਰ ਮੈਂ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਸਟੇਸ਼ਨ ਤਿੰਨ ਨੰਬਰ 'ਚ ਗਨਮੈਨ ਭੇਜਿਆ ਕਿ ਵੀ ਉੱਥੇ ਇਨਫੋਰਮ ਕੀਤਾ। ਬਾਕੀ ਆਫਿਸਰ ਨੂੰ ਫੋਨ ਕੀਤਾ ਸੀਗਾ, ਕਿਉਂਕਿ ਇੱਕ ਵਜੇ ਦਾ ਟਾਈਮ ਹੈ, ਨਹੀਂ ਉਠਾਇਆ ਕਿਸੇ ਨੇ।
ਕਦੇ ਤਾਂ ਵੱਡੀ ਗੱਲ ਹੈਗੀ ਇੱਕ ਕਿ ਪੁਲਿਸ ਸਟੇਸ਼ਨ ਮਹਿਜ਼ ਡੇਢ ਸੌ ਮੀਟਰ ਦੀ ਦੂਰੀ ਦੇ ਉੱਤੇ ਹੈਗਾ ਔਰ ਐਡਾ ਵੱਡਾ ਕਾਂਡ ਹੋ ਜਾਂਦਾ, ਬਲਾਸਟ ਹੋ ਜਾਂਦਾ, ਪਰ ਤੁ- ਤੁਹਾਡੇ ਵੱਲੋਂ ਗਨਮੈਨ ਭੇਜਿਆ ਜਾਂਦਾ, ਉੱਥੋਂ ਕੋਈ ਨਹੀਂ ਆਇਆ।
ਹਾਂਜੀ। ਸਾਹਮਣੇ ਹੀ ਹੈ ਜੋ ਚੀਜ਼ਾਂ ਸ- ਅਹ ਮੈਂ ਇਹਦੇ 'ਚ ਕੀ ਕਹਿ ਸਕਦਾ ਕਿ ਵੀ ਜੋ ਚੀਜ਼ਾਂ, ਇਹ ਸਾਰੀਆਂ ਚੀਜ਼ਾਂ ਸਾਹਮਣੇ ਹੈ, ਤੁਹਾਡੇ ਸਾਹਮਣੇ ਵੀ ਹੈ, ਸਾਰੀਆਂ ਲੋਕਾਂ ਦੇ ਸਾਹਮਣੇ ਵੀ ਹੈ।
ਕਿਉਂਕਿ ਐਡਾ ਵੱਡਾ ਬਲਾਸਟ ਹੋ ਜਾਣਾ, ਐਡਾ ਧਮਾਕੇ ਦੀ ਆਵਾਜ਼ ਹੋਣੀ, ਆਸ-ਪਾਸ ਦੇ ਲੋਕ ਇਕੱਠੇ ਹੋ ਗਏ।
ਕਿਉਂਕਿ ਪਹਿਲਾਂ ਇੱਥੇ ਪੀਸੀਆਰ ਹੁੰਦੀ ਸੀਗੀ, ਹੁਣ ਵਿਡਰਾਅ ਕਰ ਲਈ ਹੈ, ਸੋ ਉਹ ਤਾਂ ਪੁਲਿਸ ਬਿਹਤਰ ਜਾਣਦੀ ਹੈ ਕਿ ਵੀ ਕਿਸ ਢੰਗ ਨਾਲ, ਕਿਸ ਕਾਰਨ ਤੇ ਇੱਥੇ ਵਿਡਰਾਅ ਕੀਤੀ ਹੈ।